ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਦੀਪ, Design by Sandeep. ਆਪਣੇ ਸੂਟ ਰੈਡੀ ਹੋਏ ਸੀਗੇ ਹੈਂਡ ਵਰਕ ਦੇ, ਕੋਰੀਅਰ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਿਆ। ਸਾਰੇ ਸੂਟ Handmade party wear ਨੇ। ਇਹ ਆਪਣਾ ਬਲੈਕ ਸੂਟ ਰੈਡੀ ਹੋਇਆ, ਏ ਲਾਈਨ, ਇਹਦੀ ਸਟਿਚਿੰਗ ਏ ਲਾਈਨ 'ਚ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ, ਬਹੁਤ ਸੋਹਣੇ ਇੱਥੇ ਘੇਰਾ ਬਣਿਆ ਇਹਦਾ, ਫਲਾਵਰ ਬਣੇ ਨੇ, ਬਹੁਤ ਸੋਹਣੀ ਇਹਦੀ ਸਟਿਚਿੰਗ ਹੋਈ ਹੈ, ਵੀ ਸ਼ੇਪ ਨੈਕ ਬਣਿਆ। ਇਹਦੇ ਨਾਲ ਆਪਾਂ ਨੇ ਸਟਿਚਿੰਗ ਹੈਗੀ ਹੈ ਪੈਂਟ ਪਲਾਜ਼ੋ, ਪੈਂਟ ਰੈਡੀ ਹੋਈ ਹੈ। ਬਹੁਤ ਸੋਹਣਾ ਵਰਕ ਹੋਇਆ, ਬਹੁਤ ਹੈਵੀ ਕੰਮ ਹੋਇਆ, ਟੋਟਲੀ ਹੈਂਡ ਵਰਕ ਦੇ ਵਿੱਚ ਆਪਾਂ ਨੇ ਇਹਨੂੰ ਰੈਡੀ ਕੀਤਾ। ਬਹੁਤ ਸੋਹਣਾ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਹੋਇਆ। ਦੁਪੱਟੇ ਦੇ ਪੱਲਿਆਂ ਤੇ ਵਰਕ ਜਾਲ ਬਣਿਆ ਤੇ ਵਿੱਚ ਫਲਾਵਰ ਬਣੇ ਨੇ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹਦੀ ਫਿਨਿਸ਼ਿੰਗ ਆਪਾਂ ਨੇ ਨੀਚੇ ਪੇਸਟਿੰਗ ਕਰਕੇ ਕੀਤੀ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ। ਇਹ ਸੂਟ ਆਪਣਾ pink pink peach colour, red colour ਦਾ ਕੰਟਰਾਸਟ ਕੀਤਾ, ਪਿਓਰ ਕਰੀਮ ਸਟੱਫ ਹੈ ਇਹਦਾ। ਬਹੁਤ ਸੋਹਣਾ ਵਰਕ ਹੋਇਆ ਇਹਦਾ, ਪੈਚ ਲਗਾ ਕੇ ਵਰਕ ਕੀਤਾ ਇਹਦੇ ਤੇ, ਹੈਂਡ ਵਰਕ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ। ਪਿਓਰ ਕਰੇਬ ਸਟੱਫ ਹੈ ਇਹਦਾ, ਫੈਬਰਿਕ ਪਿਓਰ ਕਰੇਬ। ਬਹੁਤ ਸੋਹਣੀਆਂ ਸਲੀਵਸ ਬਣੀਆਂ ਨੇਗੀਆਂ, ਬਹੁਤ ਹੈਵੀ, ਬਹੁਤ ਸੋਹਣਾ ਸਾਰਾ ਕੰਮ। ਇਹਦਾ ਨੈਕ ਬਣਿਆ, ਵਿੱਚ ਬੂਟੀ ਪਈ ਆ। ਬਹੁਤ ਬਹੁਤ ਹੈਵੀ ਸੂਟ ਰੈਡੀ ਹੋਇਆ। ਇਹਦੀ ਸਲਵਾਰ ਆਪਾਂ ਨੇ ਸੇਮ ਸਲੀਵਸ ਵਾਲਾ ਡਿਜ਼ਾਈਨ ਇਹਦੀ ਸਲਵਾਰ ਤੇ ਆ, ਬਹੁਤ ਸੋਹਣਾ ਵਰਕ ਸਲਵਾਰ ਤੇ ਹੋਇਆ। ਇਹ ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਇਹਦਾ, ਫੋਰ ਸਾਈਡ ਬਾਰਡਰ ਬਣਿਆ, ਵਿੱਚ ਬੂਟੀ ਬਣੀ ਆ, ਫੋਰ ਸਾਈਡ ਬਾਰਡਰ ਬਣਿਆ, ਪੈਚ ਲਗਾ ਕੇ ਬਾਰਡਰ ਤੇ ਕੰਮ ਕੀਤਾ ਇਹਦਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਸਾਡੇ ਕਿਸ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਣਾ ਸ਼ਿਮਰ ਸਟੱਫ ਦੇ ਉੱਪਰ ਸ਼ਿਮਰ ਫੈਬਰਿਕ ਹੈ ਇਹਦਾ।
ਸ਼ਿਮਰ ਸਟੱਫ ਦੇ ਉੱਪਰ ਆਪਾਂ ਨੇ ਇਹ ਰੈਡੀ ਕੀਤਾ। ਇਹਦਾ ਵੀ ਟੋਟਲੀ ਹੈਂਡ ਵਰਕ ਦੇ ਵਿੱਚ ਆਪਾਂ ਨੇ ਕੰਮ ਕੀਤਾ ਹੈ। ਰੈੱਡ ਤੇ ਪਿੰਕ ਕਲਰ ਦਾ ਕੰਟਰਾਸਟ ਕੀਤਾ ਇਹਦਾ। ਲਾਈਟ ਬੇਬੀ ਪਿੰਕ ਕਲਰ ਤੇ ਆਪਾਂ ਨੇ ਪੋਟਲੀ ਬਟਨ ਲਗਾਏ ਨੇ ਨੈਕ ਤੇ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਪਿੰਕ ਕਲਰ ਦੀ ਆਪਾਂ ਨੇ ਪਾਈਪਿੰਗ ਲਗਾਈ ਹੈ ਇਹਦੇ ਤੇ, ਟਾਪਟਾ ਲਾਈਨਿੰਗ ਲਗਾ ਕੇ ਇਹਦੀ ਸਟਿਚਿੰਗ ਕੀਤੀ ਹੈ। ਬਹੁਤ ਸੋਹਣੀ ਸਟਿਚਿੰਗ ਹੋਈ ਹੈ। ਸੇਮ ਸਲੀਵਸ ਵਾਲਾ ਵਰਕ ਆਪਾਂ ਨੇ ਸਲਵਾਰ ਤੇ ਕੀਤਾ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੈ। ਇਹਦਾ ਦੁਪੱਟਾ ਆਪਾਂ ਨੇ ਸ਼ਿਮਰ ਦਾ ਲਾਈਨਾਂ ਵਾਲਾ ਕੀਤਾ ਹੈ। ਟਾਈ ਡਾਈ ਦੁਪੱਟਾ ਹੈ। ਮਜੈਂਟਾ ਕਲਰ ਤੇ ਬੇਬੀ ਪਿੰਕ ਦਾ ਕੰਟਰਾਸਟ ਕੀਤਾ ਦੁਪੱਟੇ ਦਾ ਤੇ ਰੈੱਡ ਕਲਰ ਦੀ ਆਪਾਂ ਨੇ ਨੀਚੇ ਪੇਸਟਿੰਗ ਕੀਤੀ ਹੈ। ਲੇਸ ਲਗਾਈ ਹੈ ਬਹੁਤ ਸੋਹਣੀ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਸ਼ਿਮਰ ਨਾਲ ਦੀ ਨਾਲ ਪੈਕ ਕਰ ਦੇ। ਇਹ ਪਿਓਰ ਕਰੇਪ ਦਾ ਰਸਟ ਕਲਰ ਦਾ ਸੂਟ ਹੈ। ਸਾਰਾ ਕੰਮ ਹੈਂਡ ਦਾ ਇਹਦੇ ਤੇ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਇਹਦੇ 'ਚ। ਆਪਾਂ ਨੇ ਥ੍ਰੈਡ ਵੀ ਯੂਜ਼ ਕੀਤਾ ਤੇ ਮਟੀਰੀਅਲ ਵੀ। ਇਹ ਇਹਦੀਆਂ ਸਲੀਵਸ ਬਣੀਆਂ ਨੇ, ਬਾਰਡਰ ਬਣਿਆ ਸਲੀਵਸ ਤੇ। ਬਹੁਤ ਸੋਹਣੇ ਚਾਕ ਘੇਰਾ, ਬਹੁਤ ਸੋਹਣਾ ਵਰਕ ਹੋਇਆ ਇਹਦੇ ਤੇ। ਰਸਟ ਕਲਰ ਦਾ ਪਿਓਰ ਕਰੇਪ ਇਹਦਾ ਸਟੱਫ ਹੈ। ਰਸਟ ਕਲਰ ਘੇਰੇ ਵਾਲਾ ਫਲਾਵਰ ਆਪਾਂ ਨੇ ਸਲਵਾਰ ਤੇ ਪਾਇਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦਾ ਦੁਪੱਟਾ ਹੈਗਾ ਟਾਈ ਡਾਈ, ਪਿਓਰ ਕਮਲ ਚਨੂਨ ਦਾ ਦੁਪੱਟਾ ਹੈ। ਟਾਈ ਡਾਈ ਹੋਇਆ ਦੁਪੱਟੇ ਦੇ ਵਿੱਚ। ਪਿੰਕ ਤੇ ਬਲੂ ਕਲਰ ਦੁਪੱਟੇ ਦੇ ਵਿੱਚ ਆਪਾਂ ਨੇ ਟਾਈ ਡਾਈ ਚ ਪਾਇਆ, ਲੇਸ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਇਹ ਵੀ ਆਪਾਂ ਨੇ ਪਿਓਰ ਕਰੇਪ ਦਾ ਸੂਟ, ਰਸਟ ਕਲਰ ਹੈ ਇਹਦਾ ਵੀ, ਪਿਓਰ ਕਰੇਪ ਫੈਬਰਿਕ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਨੀਚੇ ਬਾਰਡਰ ਬਣਿਆ ਘੇਰੇ ਤੇ, ਬਹੁਤ ਸੋਹਣਾ ਬਾਰਡਰ ਬਣਿਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਇਹਦਾ ਵਰਕ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ। ਨਿਊ ਡਿਜ਼ਾਈਨ ਹੈ। ਬਹੁਤ ਹੈਵੀ ਸਲੀਵਸ ਬਣੀਆਂ ਨੇ। ਬਾਕੀ ਇਹਦਾ ਫਰੰਟ ਸਿੰਪਲ ਹੈ ਤੇ ਸੇਮ ਸਲੀਵਸ ਵਾਲਾ ਡਿਜ਼ਾਈਨ ਇਹਦੀ ਸਲਵਾਰ ਦੇ ਉੱਤੇ ਹੈ। ਪੌਂਚਿਆਂ ਤੇ ਨੀਚੇ ਬਾਰਡਰ ਬਣਿਆ ਘੇਰੇ ਵਾਲਾ।
ਦੁਪੱਟਾ ਇਹਦਾ ਪਿਓਰ ਕਮਲ ਚਨੂਨ ਦਾ, ਬਹੁਤ ਸੋਹਣਾ ਦੁਪੱਟਾ ਇਹਦਾ, ਬਹੁਤ ਹੈਵੀ ਦੁਪੱਟਾ ਹੈ। ਫੋਰ ਸਾਈਡ ਬਾਰਡਰ ਬਣਿਆ ਤੇ ਵਿੱਚ ਅੰਬੀਆਂ ਬਣੀਆਂ ਨੇ। ਲੇਸ ਲਗਾ ਕੇ ਆਪਾਂ ਇਹਦੀ ਪੇਸਟਿੰਗ ਨਾਲ ਫਿਨਿਸ਼ਿੰਗ ਕੀਤੀ ਆ। ਸਾਰੇ ਦੁਪੱਟਿਆਂ ਦੀ ਫਿਨਿਸ਼ਿੰਗ ਪ੍ਰੋਪਰ ਮਿਲੂਗੀ ਤੁਹਾਨੂੰ। ਪਿਓਰ ਕਮਲ ਚਨੂਨ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਤੇ ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਣਾ ਸੀ ਗ੍ਰੀਨ ਦਾ ਕਰੇਬ, ਇਹ ਵੀ ਪਿਓਰ ਕਰੇਬ ਦਾ ਸੂਟ ਹੈ। ਇਹਦੇ 'ਚ ਪੈਨਲ ਬਣੇ ਨੇ, ਸੈਂਟਰ ਪੈਨਲ ਬਣਿਆ, ਨੈਕ ਬਣਿਆ ਇਹਦਾ, ਸਲੀਵਸ ਬਣੀਆਂ ਨੇ ਬਹੁਤ ਸੋਹਣੀਆਂ। ਸਲੀਵਸ ਵਾਲਾ ਵਰਕ ਸੇਮ ਸਲਵਾਰ ਦੇ ਪੌਂਚਿਆਂ ਦੇ ਉੱਤੇ ਕੀਤਾ। ਮਹਿਰੂਨ ਕਲਰ ਦਾ ਆਪਾਂ ਨੇ ਇਹਦੇ 'ਚ ਥ੍ਰੈਡ ਲਗਾਇਆ। ਬਨਾਰਸੀ ਚਨੂਨ ਦਾ ਇਹਦਾ ਦੁਪੱਟਾ ਹੈ, ਬੁੱਟੀ ਵਾਲਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਢਾਈ ਮੀਟਰ ਦਾ ਦੁਪੱਟਾ ਹੈ। ਦੁਪੱਟੇ ਦੀ ਫਿਨਿਸ਼ਿੰਗ ਆਪਾਂ ਨੇ ਰੈੱਡ ਕਲਰ ਦੀ, ਮਹਿਰੂਨ ਕਲਰ ਦੀ ਪੇਸਟਿੰਗ ਨਾਲ ਕੀਤੀ ਹੈ, ਡਬਲ ਲੇਸ ਲੱਗੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਆਪਣਾ ਰੈੱਡ ਕਲਰ ਦਾ ਸੂਟ ਹੈ। ਸਟੱਫ ਇਹਦਾ ਪਿਓਰ ਕਰੇਬ ਰਹੂਗਾ। ਬਹੁਤ ਸੋਹਣਾ ਸੂਟ ਬਣਿਆ, ਨੀਚੇ ਘੇਰਾ ਬਣਿਆ, ਵਿੱਚ ਡਾਟਸ ਪਏ ਆ। ਨੈਕ ਬਣਿਆ ਇਹਦਾ, ਬਹੁਤ ਸੋਹਣਾ ਨੈਕ ਬਣਿਆ। ਸੇਮ ਸਲੀਵਸ ਤੇ ਵਰਕ ਹੈ ਘੇਰੇ ਵਾਲਾ। ਸਲਵਾਰ ਦੇ ਪੌਂਚਿਆਂ ਤੇ ਆ ਸੇਮ ਬਾਰਡਰ। ਦੁਪੱਟਾ ਇਹਦੇ ਨਾਲ ਆਪਾਂ ਨੇ ਸ਼ਿਮਰ ਦਾ ਕੀਤਾ, ਸ਼ਿਮਰ ਦਾ ਦੁਪੱਟਾ ਰੈੱਡ ਕਲਰ ਦਾ ਤੇ ਉੱਤੇ ਪੈਚ ਲੱਗੇ ਆ, ਵਿੱਚ ਡਾਟਸ ਪਏ ਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਸਾਡੇ ਤੋਂ ਪਾਰਟੀ ਵੀਅਰ ਲਹਿੰਗੇ, ਬ੍ਰਾਈਡਲ ਲਹਿੰਗੇ, ਬ੍ਰਾਈਡਲ ਸੂਟ ਵੀ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਬੋਟਲ ਗ੍ਰੀਨ ਕਲਰ ਦਾ ਸੂਟ ਹੈ। ਇਹਦਾ ਸਟੱਫ ਹੈਗਾ ਸਾਟਨ ਔਰਗੈਂਜ਼ਾ ਸਟੱਫ। ਸਾਰੇ ਫਰੰਟ 'ਚ ਫਲਾਵਰ ਬਣੇ ਨੇ, ਮਜੈਂਟਾ ਕਲਰ ਦਾ ਕੰਟਰਾਸਟ ਕੀਤਾ ਇਹਦੇ ਨਾਲ। ਇਹਦੀਆਂ ਸਲੀਵਸ ਬਹੁਤ ਹੈਵੀ ਬਣੀਆਂ ਨੇ, ਬਹੁਤ ਸੋਹਣਾ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ।
ਸੇਮ ਵਰਕ ਆਪਾਂ ਨੇ ਇਹਦੇ ਪੌਂਚਿਆਂ ਤੇ ਕੀਤਾ ਸਲਵਾਰ ਦੇ। ਬਹੁਤ ਹੈਵੀ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਰੈੱਡ ਕਲਰ 'ਚ ਵੀ ਬਣਵਾ ਸਕਦੇ ਹੋ, ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ। ਇਹਦੇ ਨਾਲ ਆਪਾਂ ਨੇ ਕੰਟਰਾਸਟ ਦੁਪੱਟਾ ਕੀਤਾ ਮਜੈਂਟਾ ਕਲਰ ਦਾ, ਸਾਰੇ ਦੁਪੱਟੇ 'ਚ ਜਾਲ ਬਣਿਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਦੁਪੱਟੇ ਦੀ ਫਿਨਿਸ਼ਿੰਗ ਆਪਾਂ ਨੇ ਗ੍ਰੀਨ ਕਲਰ ਨਾਲ ਕੀਤੀ ਆ, ਪੇਸਟਿੰਗ ਲਗਾਈ ਆ ਸੇਮ ਸੂਟ ਨਾਲ ਦੀ ਤੇ ਵਿੱਚ ਜਾਲ ਬਣਿਆ, ਫੋਰ ਸਾਈਡ ਬਾਰਡਰ ਬਣਿਆ। ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾਉਣ ਲਈ ਆਪਣਾ YouTube channel subscribe ਕਰ ਲਓ, ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਸਾਡੇ ਤੋਂ ਆਪਣਾ ਡਿਜ਼ਾਈਨ ਦੇ ਕੇ ਵੀ ਰੈਡੀ ਕਰਵਾ ਸਕਦੇ ਹੋ ਤੇ ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। Thank you ਜੀ।